ਕਹਿੰਦੇ ਨਾ ਵੀਰ, ਇੱਕ ਕਹਿੰਦੇ ਜਿਹੜੀ ਨਕਲ ਹੁੰਦੀ ਆ, ਉਹ ਅਕਲ ਦੇ ਨਾਲ ਵੱਜਦੀ ਆ। ਤੇ ਇੱਕ ਕਹਿੰਦੇ ਜਦੋਂ ਕੋਈ ਵੀ ਕੰਮ ਕਰਦੇ ਨਾ, ਪੈਸਾ ਆਪਦਾ ਹੁੰਦਾ ਵਾ, ਕੰਮ ਭਾਵੇਂ ਆਪਦਾ ਹੁੰਦਾ ਵਾ, ਕਈ ਵਾਰੀ ਨਹੀਂ ਚੀਜ਼ ਦਾ ਪਤਾ ਗਾ, ਕਹਿੰਦੇ ਸਲਾਹ ਲੈ ਲਵੇ। ਕਿਸੇ ਤੋਂ ਸਲਾਹ ਲਈ ਮਾੜੀ ਨਹੀਂ ਹੁੰਦੀ ਗੀ, ਕਿਉਂਕਿ ਕਈ ਵਾਰੀ ਬੰਦਾ ਰਾਹ ਪਾ ਦਿੰਦਾ ਵਾ, ਕਿਉਂਕਿ ਆਪਦਾ ਕਈ ਵਾਰੀ ਦਿਮਾਗ ਨਹੀਂ ਕੰਮ ਕਰਦਾ ਗਾ, ਠੀਕ ਆ, ਦੂਸਰੇ ਤੋਂ ਸਲਾਹ ਲਈ। ਐਂ ਕਹਿੰਦੇ ਇੱਕ ਵਾਰੀ ਬੰਦਾ ਸੀ, ਉਹ ਘਰੋਂ ਗਰੀਬ ਸੀਗਾ ਤੇ ਰੱਬ ਨੂੰ ਸੱਚੇ ਮਨੋਂ ਯਾਦ ਕਰਦਾ ਸੀਗਾ ਤੇ ਕਹਿੰਦੇ ਰੱਬ ਇੱਕ ਦਿਨ ਪ੍ਰਗਟ ਹੋਇਆ। ਉਹਨੂੰ ਕਹਿੰਦਾ, "ਦੱਸ ਬਈ ਤੇਰੀ ਕੀ ਖਵਾਇਸ਼ ਆ?" ਉਹ ਬੰਦਾ ਕਹਿੰਦਾ, "ਜੀ ਇੱਕ ਤਾਂ ਮੇਰੀ ਮਾਂ ਦੀਆਂ ਅੱਖਾਂ ਹੈ ਨਹੀਂ ਗੀਆਂ, ਇੱਕ ਮੇਰੇ ਔਲਾਦ ਹੈ ਨਹੀਂ, ਇੱਕ ਕਹਿੰਦਾ ਮੈਨੂੰ ਗਰੀਬੀ ਦੂਰ ਹੋ ਜਾਂਦੀ, ਸੋਨਾ ਜਾਂ ਪੈਸਾ ਮਿਲ ਜਾਂਦਾ।" ਉਹ ਕਹਿੰਦਾ, "ਨਹੀਂ, ਤੇਰੀ ਇੱਕ ਹੀ ਖਵਾਇਸ਼ ਪੂਰੀ ਹੋ ਸਕਦੀ, ਦੂਜੀ ਨਹੀਂ।" ਉਹ ਕਹਿੰਦਾ, "ਦੱਸ ਕੀ ਮੰਗਦਾ ਏਂ?" ਉਹ ਕਹਿੰਦਾ, "ਜੀ ਫਿਰ ਮੈਨੂੰ ਘਰੇ ਰਾਏ ਕਰ ਆਣ ਦੇ।" ਘਰੇ ਗਿਆ, ਉਹਨੇ ਮਾਂ ਨੂੰ ਪੁੱਛਿਆ, ਮਾਂ ਕਹਿੰਦੀ, "ਮੇਰੀਆਂ ਅੱਖਾਂ ਲੈ ਲਾ।" ਘਰ ਵਾਲੀ ਨੂੰ ਪੁੱਛਿਆ, ਘਰ ਵਾਲੀ ਕਹਿੰਦੀ ਵੀ ਆਪਣੇ ਔਲਾਦ ਹੈ ਨਹੀਂ, ਔਲਾਦ ਲੈ ਲਾ। ਤੇ ਉਹ ਬੰਦੇ ਦੇ ਮਨ 'ਚ ਸੀਗਾ ਵੀ ਮੈਂ ਸੋਨਾ ਲੈ ਲਾਂ, ਮੇਰੀ ਗਰੀਬੀ ਦੂਰ ਹੋ ਜੂਗੀ। ਤੇ ਉਹ ਰਾਹ ਦੇ ਵਿੱਚ ਐਂ ਸੋਚਦਾ ਤੁਰਿਆ ਜਾਂਦਾ ਵਾ ਤੇ ਰਾਹ 'ਚ ਉਹਨੂੰ ਕੋਈ ਮਿਲਿਆ ਤੁਰਿਆ ਜਾਂਦਾ। ਉਹ ਕਹਿੰਦਾ, "ਕੀ ਗੱਲ ਆ, ਬੜੀ ਟੈਨਸ਼ਨ 'ਚ ਆ?" ਉਹ ਕਹਿੰਦਾ, "ਯਾਰ ਐਂ ਕਰਕੇ ਵੀ ਮੈਨੂੰ ਆਹ ਵੀ ਘਰੇ ਗਰੀਬੀ ਆ," ਕਹਿੰਦਾ, "ਮਾਂ ਦੀਆਂ ਅੱਖਾਂ ਹੈ ਨਹੀਂ, ਇੱਕ ਔਲਾਦ ਹੈ ਨਹੀਂ ਗਾ।" ਕਹਿੰਦਾ, "ਬਾਬਾ ਪ੍ਰਗਟ ਹੋਇਆ ਬਹੁਤ ਟਾਈਮ ਬਾਅਦ 'ਚ, ਕਹਿੰਦਾ ਮੇਰੀ ਤਮੰਨਾ ਪੂਰੀ ਹੋਈ ਆ।" ਤੇ ਕਹਿੰਦਾ, ਉਹ ਕਹਿੰਦੇ ਵੀ ਇੱਕ ਹੀ ਖਵਾਇਸ਼ ਮੰਗ ਸਕਦਾ ਵਾਂ। ਕਹਿੰਦਾ, "ਮੇਰੀ ਮਾਂ ਅੰਨ੍ਹੀ ਆ, ਔਲਾਦ ਹੈ ਨਹੀਂ ਗੀ, ਮੈਨੂੰ ਆਇਆ ਕੁਛ ਸੋਨਾ ਮਿਲ ਜਾਂਦਾ ਚੱਲ, ਜਾਂ ਪੈਸਾ ਮਿਲ ਜਾਂਦਾ, ਗਰੀਬੀ ਦੂਰ ਹੋ ਗਈ।" ਤੇ ਉਹ ਕਹਿੰਦਾ, "ਇਹਦੇ 'ਚ ਕੀ ਆ?" ਕਹਿੰਦਾ, "ਤੂੰ ਉਹਨੂੰ ਕਹਿ ਬਈ ਮੇਰੀ ਮਾਂ ਆਪਦੇ ਪੋਤੇ ਨੂੰ ਸੋਨੇ ਦੇ ਪੰਘੂੜੇ ਦੇ ਵਿੱਚ ਦੇਖਣਾ ਚਾਹੁੰਦੀ ਆ।" ਕਹਿੰਦਾ, "ਨਾਲੇ ਤੇਰੀਆਂ ਖਵਾਇਸ਼ ਇੱਕ ਤੇ ਨਾਲੇ ਤਿੰਨੇ ਚੀਜ਼ਾਂ ਪੂਰੀਆਂ ਹੋ ਜਾਣਗੀਆਂ।" ਵੀ ਉਹ ਗੱਲ ਆ ਵੀ ਉਹਨੇ ਸਲਾਹ ਲਈ, ਉਹਨੇ ਰਾਹ ਪਾ ਤਾ, ਨਾਲੇ ਉਹਦੀ ਖਵਾਇਸ਼ ਇੱਕ, ਨਾਲੇ ਉਹ ਖਵਾਇਸ਼ ਦੇ ਵਿੱਚ ਤਿੰਨੇ ਚੀਜ਼ਾਂ ਪੂਰੀਆਂ ਹੋ ਗਈਆਂ। ਇਸ ਕਰਕੇ ਵੀਡੀਓ ਵਧੀਆ ਲੱਗੇ ਵੀਰ, ਜ਼ਰੂਰ ਕਮੈਂਟ, ਲਾਈਕ, ਸ਼ੇਅਰ ਕਰਿਆ ਕਰੋ ਜੀ।